ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕੇਂਦਰ ਸਰਕਾਰ ਵੱਲੋਂ ਜਿਹੜੀ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈਗੀ ਡੀਏਪੀ ਦੇ ਰੇਟਾਂ ਦੇ ਬਾਰੇ, ਤੇ ਸਰਕਾਰ ਨੇ ਕਿਸਾਨਾਂ ਨੂੰ ਤੋਹਫਾ ਦਿੱਤਾ ਗਾ। ਕੱਲ੍ਹ ਹੋਈ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਗਾ ਤੇ ਆਪਾਂ ਗੱਲਬਾਤ ਕਰਾਂਗੇ ਇਹਦੇ ਬਾਰੇ ਪੂਰੀ ਡਿਟੇਲ ਚੋਂ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਕੇਂਦਰ ਸਰਕਾਰ ਦੀ ਕੱਲ੍ਹ ਹੋਈ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਕਿ ਜਿਹੜੇ ਕਾਫੀ ਦਿਨਾਂ ਦੇ ਤੋਂ ਜਿਹੜੀਆਂ ਖਬਰਾਂ ਚੱਲ ਰਹੀਆਂ ਸੀ ਕਿ ਨਵੇਂ ਸਾਲ ਦੇ ਉੱਪਰ ਆ ਜਿਹੜਾ ਡੀਏਪੀ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਕੇਂਦਰ ਸਰਕਾਰ ਵੱਲੋਂ ਜਿਹੜਾ 200 ਰੁਪਏ ਦਾ ਕਿਹਾ ਜਾ ਰਿਹਾ ਸੀ ਕਿ ਵਾਧਾ ਕੀਤਾ ਜਾਣਾਗਾ ਇੱਕ ਬੈਗ ਦੇ ਮਗਰ। ਪਹਿਲਾਂ ਜਿਹੜਾ ਰੇਟ 1350 ਸੀਗਾ ਤੇ ਕਹਿ ਰਹੇ ਸੀ ਕਿ ਜਿਹੜਾ ਰੇਟ ਆ 1550, 1600 ਤੱਕ ਹੋ ਜਾਣਾਗਾ, ਤੇ ਪਰ ਕੇਂਦਰ ਸਰਕਾਰ ਨੇ ਕੱਲ੍ਹ ਐਡਵਾਈਜ਼ਰੀ ਜਾਰੀ ਕੀਤੀ ਹੈ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਕਿ ਰੇਟਾਂ ਦੇ ਵਿੱਚ ਜਿਹੜਾ ਵਾਧਾ ਨਹੀਂ ਕੀਤਾ ਜਾਵੇਗਾ। ਡੀਏਪੀ ਤੇ ਜਿਹੜਾ ਰੇਟ ਆ, ਪੁਰਾਣੇ ਰੇਟਾਂ ਤੇ ਡੀਏਪੀ ਆਪਾਂ ਨੂੰ ਮਿਲੂਗੀ, ਯਾਨੀ ਕਿ ਬੈਗ ਆ ਜਿਹੜਾ 1350 ਦਾ ਹੀ ਮਿਲਣਾਗਾ ਪੁਰਾਣੇ ਰੇਟਾਂ ਤੇ। ਤੇ ਇਹਦੇ ਉੱਪਰ ਮੋਹਰ ਲਾਤੀ ਹੈ ਸਰਕਾਰ ਨੇ ਕਿ ਰੇਟਾਂ ਦੇ ਵਿੱਚ ਵਾਧਾ ਨਹੀਂ ਕੀਤਾ ਜਾਊਗਾ। ਸਰਕਾਰ ਨੇ ਜਿਹੜਾ ਕੰਪਨੀਆਂ ਜ਼ਿਆਦਾ ਦਬਾਅ ਪਾ ਰਹੀਆਂ ਸੀ ਜਿਹੜੀਆਂ ਖਾਦ ਤਿਆਰ ਕਰਦੀਆਂ ਕਿ ਰੇਟਾਂ ਦੇ ਵਿੱਚ ਵਾਧਾ ਕਰੋ, ਕੰਪਨੀਆਂ ਕਹਿ ਰਹੀਆਂ ਕਿ ਸਾਨੂੰ ਜਿਹੜਾ ਘਾਟਾ ਪੈ ਰਿਹਾ, ਤੇ ਸਰਕਾਰ ਨੇ ਜਿਹੜਾ ਵਿਸ਼ੇਸ਼ ਪੈਕੇਜ ਆ ਕੰਪਨੀਆਂ ਨੂੰ ਦਿੱਤਾ ਗਾ ਤੇ ਕਿਸਾਨਾਂ ਤੇ ਵਾਧੂ ਬੋਝ ਨਹੀਂ ਪਾਇਆ ਗਾ। ਕਿਸਾਨਾਂ ਨੂੰ ਜਿਹੜੀ ਡੀਏਪੀ ਪੁਰਾਣੇ ਰੇਟਾਂ ਤੇ ਮਿਲੂਗੀ ਤੇ ਕੰਪਨੀਆਂ ਨੂੰ ਜਿਹੜਾ ਵਿਸ਼ੇਸ਼ ਪੈਕੇਜ ਦੇਤਾ ਗਾ। ਹੁਣ ਕੰਪਨੀਆਂ ਦਾ ਵੀ ਘਾਟਾ ਜਿਹੜਾ ਦੂਰ ਹੋਊਗਾ ਤੇ ਕਿਸਾਨਾਂ ਨੂੰ ਪੁਰਾਣੇ ਰੇਟ ਤੇ ਹੀ ਡੀਏਪੀ ਮਿਲੂਗੀ। ਨਵੇਂ ਸਾਲ ਤੇ ਆਪਾਂ ਇੱਕ ਤੋਹਫਾ ਹੀ ਕਹਿ ਸਕਦੇ ਹਾਂ, ਕਿਉਂਕਿ ਕਿਸਾਨੀ ਤਾਂ ਅੱਗੇ ਹੀ ਕਾਫੀ ਮਾਰਾਂ ਹੇਠ ਦੱਬੀ ਜਾ ਰਹੀ ਹੈਗੀ ਤੇ ਹੁਣ ਆ ਜਿਹੜਾ ਜੇ ਡੀਏਪੀ ਦੇ ਰੇਟਾਂ ਵਿੱਚ ਵਾਧਾ ਹੁੰਦਾ ਤਾਂ ਕਿਸਾਨ ਨੂੰ ਵੱਡਾ ਝਟਕਾ ਲੱਗਣਾ ਸੀ, ਕਿਉਂਕਿ 200-250 ਰੁਪਈਆ ਕਿਹੜਾ ਥੋੜ੍ਹਾ ਹੁੰਦਾ ਇੱਕ ਬੈਗ ਦੇ ਮਗਰ। ਤੇ ਕਿਸਾਨਾਂ ਨੂੰ ਹੁਣ ਰਾਹਤ ਭਰੀ ਖਬਰ ਆ ਕਿ ਡੀਏਪੀ ਦੇ ਰੇਟਾਂ ਦੇ ਵਿੱਚ ਵਾਧਾ ਨਹੀਂ ਹੋਇਆ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਆਉਣ ਵਾਲੀਆਂ ਹੋਰ ਵੀ ਵੀਡੀਓ ਦੇਖਣ ਲਈ ਖੇਤੀਬਾੜੀ ਦੀ ਹਰ ਤਰ੍ਹਾਂ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ, ਚਾਹੇ ਕੋਈ ਵੀ ਖਬਰ ਆ ਖੇਤੀ ਦੇ ਰਿਲੇਟਡ ਜਾਂ ਆਪਾਂ ਫਸਲਾਂ ਦੀ ਜਾਣਕਾਰੀ ਹੈ, ਕਣਕ ਹੋਇਆ, ਝੋਨਾ ਹੋਇਆ, ਇਹਨਾਂ ਦੇ ਬਾਰੇ ਸਾਰੀ ਆਪਾਂ ਵੀਡੀਓ ਬਣਾਉਂਦੇ ਆਂਗੇ, ਕਿੱਦਾਂ ਆਪਾਂ ਘੱਟ ਖਰਚੇ ਦੇ ਵਿੱਚ ਆਪਾਂ ਜਿਹੜੀ ਫਸਲ, ਚੰਗੀ ਫਸਲ ਤਿਆਰ ਕਰ ਸਕਦੇ ਹਾਂ ਤੇ ਚੰਗਾ ਜਿਹੜਾ ਝਾੜ ਲੈ ਸਕਦੇ ਹਾਂ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ।